ਅ, ਸਰਕਾਰੀ ਬੱਸਾਂ ਜੋ ਅੱਜ ਚੱਕਾ ਜਾਮ ਕੀਤਾ ਹੈ, ਕਈ ਜਿਹੜੇ ਹੈਗੇ ਨੇ ਮੁਲਾਜ਼ਮ ਨੇ ਤੇ ਤੇਲ ਪਾ ਕੇ ਸਾੜਨ ਦੀ ਵੀ ਕੋਸ਼ਿਸ਼ ਕੀਤੀ ਹੈ ਆਪਣੇ ਆਪ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਅ, ਦੇਖੋ, ਉਹਨਾਂ ਦੇ ਨਾਲ ਜਿਹੜਾ ਅ, ਸਾਡੇ ਜਿਹੜੇ ਟਰਾਂਸਪੋਰਟ ਮਿਨਿਸਟਰ, ਉਹਨਾਂ ਨੇ ਗੱਲਬਾਤ ਕੀਤੀ ਆ। ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਹਲੀ ਨਾ ਕਰੋ। ਸਾਡੀ ਪਹਿਲੀ ਸਰਕਾਰ ਆ ਜਿਹੜੀ ਕੱਚਿਆਂ ਨੂੰ ਪੱਕੇ ਕਰ ਰਹੀ ਆ। ਪਹਿਲਾਂ ਤਾਂ ਕੱਚਿਆਂ ਵਾਲੇ ਸੀਗੇ, ਅਸੀਂ ਪੱਕਿਆਂ ਵਾਲੇ ਹਾਂ, ਅਸੀਂ ਪੱਕੇ ਕਰ ਰਹੇ ਹਾਂ, ਉਹਨਾਂ ਦਾ ਵੀ ਕਰ ਰਹੇ ਹਾਂ ਸਾਰਾ ਕੁਝ। ਉਹਨਾਂ ਦੀਆਂ ਤਨਖਾਹਾਂ ਵਧਾਈਆਂ ਵੀ ਆ, ਹੋਰ ਵੀ ਕਰਾਂਗੇ, ਐਂ ਨਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ, ਕਿਸੇ ਨੇ ਕੋਈ ਬ- ਮਰਗਤ 'ਤੇ ਜਾਣਾ ਹੁੰਦਾ, ਕਿਸੇ ਨੇ ਵਿਆਹ 'ਤੇ ਜਾਣਾ ਹੁੰਦਾ, ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ, ਆਮ ਬੰਦੇ ਬੱਸਾਂ 'ਤੇ ਡਿਪੈਂਡੈਂਟ ਆ। ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ। ਸੋ ਮੈਂ ਸੋਚਿਆ ਵੀ ਈ ਰਿਕਸ਼ਾ ਦੇ ਦਈਏ, ਬੱਚੇ ਦੀ ਪੜ੍ਹਾਈ ਦੇ ਵਿੱਚ ਵਿਘਨ ਨਹੀਂ ਹੋਣਾ ਚਾਹੀਦਾ। ਬੱਚੇ ਨੇ ਐਗਜ਼ਾਮ ਦੇਣ ਜਾਣਾ, ਮੀਂਹ ਆ, ਕਿਣੀ ਆ, ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਅ, ਸਾਰੇ ਮੈਂ ਜਿਹੜੇ ਹੈਗੇ ਆ ਪਿੰਡਾਂ ਦਾ ਸਰਬਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ, ਉਹਨਾਂ ਦਾ ਬੱਚਿਆਂ ਦਾ, ਉਹਨਾਂ ਵਾਸਤੇ ਵੀ ਸਰਬਪੱਖੀ ਵਿਕਾਸ, ਉਹਦੇ ਵਿੱਚ ਪੜ੍ਹਾਈ ਹੈ, ਖੇਡਾਂ ਦੇ ਮੈਦਾਨ ਹੈ, ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ, ਉਹ ਸੈਲਫ ਹੈਲਪ ਗਰੁੱਪ ਬਣਾ ਕੇ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ, ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ, ਲੌਂਗ ਟਰਮ ਪਲੈਨਿੰਗ ਕਰ ਰਿਹਾ ਔਰ ਇਹ ਸਾਰਾ ਕੰਮ ਅਸੀਂ ਅਗਲੇ ਦੋ ਚਾਰ ਪੰਜ ਸਾਲ 'ਚ ਕਰਕੇ ਦਿਖਾ ਦਾਂਗੇ।
ਪੀਯੂ ਮੁੱਦੇ ਤੇ ਯੂ ਟਰਨ ਲਿਆ ਭਾਜਪਾ ਨੇ, ਕਿਸ ਤਰ੍ਹਾਂ ਵੇਖਦੇ ਹੋ?
ਭਾ- ਭਾਜਪਾ ਨੇ ਕਿਸਾਨਾਂ ਤੇ ਵੀ ਯੂ ਟਰਨ ਲਿਆ ਸੀਗਾ ਜੀ, ਬਟ ਮੈਂ ਇਹਨਾਂ ਨੂੰ ਟਰਸਟ ਨਹੀਂ ਕਰਦਾ। ਇਹ ਯੂ ਟਰਨ ਲੈ ਲੈਂਦੇ ਆ, ਫਿਰ ਮੌਕਾ ਦੇਖ ਕੇ ਡੰਗ ਮਾਰਦੇ ਆ। ਇਹ ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨਤਮਸਤਕ ਹੋਣ ਤੱਕ ਨਹੀਂ ਆਏ। ਮੈਨੂੰ ਬਹੁਤ ਦੁੱਖ ਹੈ, ਮੇਰੇ ਦਿਲ ਨੂੰ ਦੁੱਖ ਹੈ ਕਿ ਸਾਡਾ ਪ੍ਰਧਾਨ ਮੰਤਰੀ ਇਹੋ ਜਿਹਾ ਜਿਹੜਾ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦਾ, ਗੁਰੂ ਦੀ ਰਿਸਪੈਕਟ ਨਹੀਂ ਕਰਦਾ। ਸਾਡੀ ਤਾਂ ਨਹੀਂ ਕਰਦੇ, ਲੇਕਿਨ ਉਹ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦੇ। ਬਹੁਤ ਮਾੜੀ ਗੱਲ ਹੈ, ਇਹ ਉਮੀਦ ਨਹੀਂ ਸੀ ਮੈਨੂੰ।
ਕਿਸ ਤਰ੍ਹਾਂ ਦੇਖਦੇ ਹੋ?
ਹੜ੍ਹਾਂ ਦੇ ਹੜ੍ਹਾਂ ਦੇ ਮਾਰਿਆ ਹੋਇਆ ਨੂੰ ਪੈਸੇ ਨਹੀਂ ਦੇ ਰਹੇ, ਉਹਦੇ ਤੇ ਰਾਜਨੀਤੀ ਕਰੀ ਜਾ ਰਿਹਾ ਕਿ ਸੋਲਾਂ ਸੌ ਇਕਿਆਸੀ ਚਾਰ ਸੌ ਕਰੋੜ ਅਸੀਂ ਦੇ ਦਿੱਤਾ, ਝੂਠ ਬੋਲੀ ਜਾ ਰਹੇ ਆ। ਮਤਲਬ ਝੂਠ ਦਾ ਪਲੰਦ ਹੈ ਜੀ ਬੀਜੇਪੀ। ਬੀਜੇਪੀ ਝੂਠ ਭਾਰਤੀ ਝੂਠਾ ਝੂਠੀ ਪਾਰਟੀ ਹੈ ਜੀ ਇਹ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਕਿਸਾਨਾਂ ਨਾਲ ਹੋਇਆ, ਫਿਰ ਬੀਬੀਐਮਬੀ ਦਾ ਮੁੱਦਾ?
ਮੈਂ ਕਹਿੰਦਾ ਜੀ ਸਾਰੇ ਹਰ ਥਾਂ ਤੇ ਯੂ ਟਰਨ ਮਾਰੀ ਜਾਂਦੇ ਆ, ਜਦੋਂ ਮੌਕਾ ਮਿਲਦਾ ਫਿਰ ਡੰਗ ਮਾਰਦੇ ਆ। ਬਹੁਤ ਇਹਨਾਂ ਦਾ ਦਿਲ ਸਾਫ਼ ਨਹੀਂ ਹੈ ਜੀ, ਬੇਈਮਾਨ ਹੈ, ਬੇਈਮਾਨ ਪਾਰਟੀ ਹੈ, ਝੂਠੀ ਪਾਰਟੀ ਹੈ, ਬਹੁਤ ਮਾੜੀ ਗੱਲ ਹੈ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅੱਜ ਐਲਾਨ ਹੋ ਜਾਣਾ, ਕਿਸ ਤਰ੍ਹਾਂ ਦੇਖਦੇ ਹੋ? ਜਿਹੜੇ ਹੈਗੇ ਆ ਤੁਹਾਡੇ ਅੱਗੇ ਕਿੰਨੇ ਕੁ ਲੱਗਦਾ ਵੀ ਕਿੰਨੀ ਕੁ?
ਦੇਖੋ, ਅ, ਮੇਰਾ ਮੇਰਾ ਜਿਹੜਾ ਦਾਰੋਮਦਾਰ ਹੈ, ਸਾਰਾ ਕੰਮ ਹੈ ਜੀ। ਉਹ ਲੋਕਾਂ ਨੇ ਕੰਮ ਦੇਖ ਕੇ ਵੋਟਾਂ ਪਾਉਣੀਆਂ ਤਾਂ ਮੈਨੂੰ ਕੋਈ ਚਿੰਤਾ ਨਹੀਂ ਜੀ। ਜੇ ਕਿਸੇ ਹੋਰ ਗੱਲ ਕਰਕੇ ਜੇ ਜੇ ਵੋਟਾਂ ਪਈਆਂ ਸ਼ਰਾਬ ਨੂੰ ਜਾਂ ਕਿਸੇ ਪੈਸੇ ਨੂੰ, ਫਿਰ ਮੈਂ ਕਹਿ ਨਹੀਂ ਸਕਦਾ। ਲੇਕਿਨ ਜੇ ਕੰਮ ਨੂੰ ਵੋਟਾਂ ਪਈਆਂ, ਤੁਸੀਂ ਪੱਤਰਕਾਰ ਹੋ, ਤੁਸੀਂ ਦੱਸ ਦਿਓ, ਪਿੰਡ ਦਾ ਕੋਈ ਬੰਦਾ ਕਹਿ ਦੇ ਕਿ ਪਹਿਲਾਂ ਕੋਈ ਮੰਤਰੀ ਇੱਦਾਂ ਕੰਮ ਕਰਦਾ ਸੀਗਾ, ਤਾਂ ਮੈਂ ਮੈਂ ਬਿਲਕੁਲ ਮੈਂ ਮੈਂ ਕਹਿੰਦਾ ਇਲੈਕਸ਼ਨ ਹੀ ਮੈਂ ਛੱਡ ਦਾਂਗੇ ਰਾਜਨੀਤੀ 'ਚ।
ਅ, ਸਰਕਾਰੀ ਬੱਸਾਂ ਜੋ ਅੱਜ ਚੱਕਾ ਜਾਮ ਕੀਤਾ ਹੈ, ਕਈ ਜਿਹੜੇ ਹੈਗੇ ਨੇ ਮੁਲਾਜ਼ਮ ਨੇ ਤੇ ਤੇਲ ਪਾ ਕੇ ਸਾੜਨ ਦੀ ਵੀ ਕੋਸ਼ਿਸ਼ ਕੀਤੀ ਹੈ ਆਪਣੇ ਆਪ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਅ, ਦੇਖੋ, ਉਹਨਾਂ ਦੇ ਨਾਲ ਜਿਹੜਾ ਅ, ਸਾਡੇ ਜਿਹੜੇ ਟਰਾਂਸਪੋਰਟ ਮਿਨਿਸਟਰ, ਉਹਨਾਂ ਨੇ ਗੱਲਬਾਤ ਕੀਤੀ ਆ। ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਹਲੀ ਨਾ ਕਰੋ। ਸਾਡੀ ਪਹਿਲੀ ਸਰਕਾਰ ਆ ਜਿਹੜੀ ਕੱਚਿਆਂ ਨੂੰ ਪੱਕੇ ਕਰ ਰਹੀ ਆ। ਪਹਿਲਾਂ ਤਾਂ ਕੱਚਿਆਂ ਵਾਲੇ ਸੀਗੇ, ਅਸੀਂ ਪੱਕਿਆਂ ਵਾਲੇ ਹਾਂ, ਅਸੀਂ ਪੱਕੇ ਕਰ ਰਹੇ ਹਾਂ, ਉਹਨਾਂ ਦਾ ਵੀ ਕਰ ਰਹੇ ਹਾਂ ਸਾਰਾ ਕੁਝ। ਉਹਨਾਂ ਦੀਆਂ ਤਨਖਾਹਾਂ ਵਧਾਈਆਂ ਵੀ ਆ, ਹੋਰ ਵੀ ਕਰਾਂਗੇ, ਐਂ ਨਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ, ਕਿਸੇ ਨੇ ਕੋਈ ਬ- ਮਰਗਤ 'ਤੇ ਜਾਣਾ ਹੁੰਦਾ, ਕਿਸੇ ਨੇ ਵਿਆਹ 'ਤੇ ਜਾਣਾ ਹੁੰਦਾ, ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ, ਆਮ ਬੰਦੇ ਬੱਸਾਂ 'ਤੇ ਡਿਪੈਂਡੈਂਟ ਆ। ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ। ਸੋ ਮੈਂ ਸੋਚਿਆ ਵੀ ਈ ਰਿਕਸ਼ਾ ਦੇ ਦਈਏ, ਬੱਚੇ ਦੀ ਪੜ੍ਹਾਈ ਦੇ ਵਿੱਚ ਵਿਘਨ ਨਹੀਂ ਹੋਣਾ ਚਾਹੀਦਾ। ਬੱਚੇ ਨੇ ਐਗਜ਼ਾਮ ਦੇਣ ਜਾਣਾ, ਮੀਂਹ ਆ, ਕਿਣੀ ਆ, ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਅ, ਸਾਰੇ ਮੈਂ ਜਿਹੜੇ ਹੈਗੇ ਆ ਪਿੰਡਾਂ ਦਾ ਸਰਬਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ, ਉਹਨਾਂ ਦਾ ਬੱਚਿਆਂ ਦਾ, ਉਹਨਾਂ ਵਾਸਤੇ ਵੀ ਸਰਬਪੱਖੀ ਵਿਕਾਸ, ਉਹਦੇ ਵਿੱਚ ਪੜ੍ਹਾਈ ਹੈ, ਖੇਡਾਂ ਦੇ ਮੈਦਾਨ ਹੈ, ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ, ਉਹ ਸੈਲਫ ਹੈਲਪ ਗਰੁੱਪ ਬਣਾ ਕੇ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ, ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ, ਲੌਂਗ ਟਰਮ ਪਲੈਨਿੰਗ ਕਰ ਰਿਹਾ ਔਰ ਇਹ ਸਾਰਾ ਕੰਮ ਅਸੀਂ ਅਗਲੇ ਦੋ ਚਾਰ ਪੰਜ ਸਾਲ 'ਚ ਕਰਕੇ ਦਿਖਾ ਦਾਂਗੇ ਜੀ।
ਪੀਯੂ ਮੁੱਦੇ ਤੇ ਯੂ ਟਰਨ ਲਿਆ ਭਾਜਪਾ ਨੇ, ਕਿਸ ਤਰ੍ਹਾਂ ਵੇਖਦੇ ਹੋ?
ਭਾਜਪਾ ਨੇ ਕਿਸਾਨਾਂ ਤੇ ਵੀ ਯੂ ਟਰਨ ਲਿਆ ਸੀਗਾ ਜੀ, ਬਟ ਮੈਂ ਇਹਨਾਂ ਨੂੰ ਟਰਸਟ ਨਹੀਂ ਕਰਦਾ। ਇਹ ਯੂ ਟਰਨ ਲੈ ਲੈਂਦੇ ਆ, ਫਿਰ ਮੌਕਾ ਦੇਖ ਕੇ ਡੰਗ ਮਾਰਦੇ ਆ। ਇਹ ਇਹਨਾਂ ਪ੍ਰਧਾਨ ਮੰਤਰੀ ਸਾਹਿਬ ਨਤਮਸਤਕ ਹੋਣ ਤੱਕ ਨਹੀਂ ਆਏ। ਮੈਨੂੰ ਬਹੁਤ ਦੁੱਖ ਹੈ, ਮੇਰੇ ਦਿਲ ਨੂੰ ਦੁੱਖ ਹੈ ਕਿ ਸਾਡਾ ਪ੍ਰਧਾਨ ਮੰਤਰੀ ਇਹੋ ਜਿਹਾ ਜਿਹੜਾ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦਾ, ਗੁਰੂ ਦੀ ਰਿਸਪੈਕਟ ਨਹੀਂ ਕਰਦਾ। ਸਾਡੀ ਤਾਂ ਨਹੀਂ ਕਰਦੇ, ਲੇਕਿਨ ਉਹ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦੇ। ਬਹੁਤ ਮਾੜੀ ਗੱਲ ਹੈ, ਇਹ ਉਮੀਦ ਨਹੀਂ ਸੀ ਮੈਨੂੰ। ਮਤਲਬ ਹੜ੍ਹਾਂ ਦੇ ਹੜ੍ਹਾਂ ਦੇ ਮਾਰਿਆ ਹੋਇਆ ਨੂੰ ਪੈਸੇ ਨਹੀਂ ਦੇ ਰਹੇ, ਉਹਦੇ ਤੇ ਰਾਜਨੀਤੀ ਕਰੀ ਜਾ ਰਿਹਾ ਕਿ ਸੋਲਾਂ ਸੌ ਇਕਿਆਸੀ ਚਾਰ ਸੌ ਕਰੋੜ ਅਸੀਂ ਦੇ ਦਿੱਤਾ, ਝੂਠ ਬੋਲੀ ਜਾ ਰਹੇ ਆ।
ਕਿਸ ਤਰ੍ਹਾਂ ਦੇਖਦੇ ਹੋ
ਮਤਲਬ ਝੂਠ ਦਾ ਪਲੰਦ ਹੈ ਜੀ ਬੀਜੇਪੀ। ਬੀਜੇਪੀ ਝੂਠ ਭਾਰਤੀ ਝੂਠਾ ਝੂਠੀ ਪਾਰਟੀ ਹੈ ਜੀ ਇਹ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਕਿਸਾਨਾਂ ਨਾਲ ਹੋਇਆ, ਫਿਰ ਬੀਬੀਐਮਬੀ ਦਾ ਮੁੱਦਾ, ਹੁਣ?
ਮੈਂ ਕਹਿੰਦਾ ਜੀ ਸਾਰੇ ਹਰ ਥਾਂ ਤੇ ਯੂ ਟਰਨ ਮਾਰੀ ਜਾਂਦੇ ਆ, ਜਦੋਂ ਮੌਕਾ ਮਿਲਦਾ ਫਿਰ ਡੰਗ ਮਾਰਦੇ ਆ। ਬਹੁਤ ਇਹਨਾਂ ਦਾ ਦਿਲ ਸਾਫ਼ ਨਹੀਂ ਹੈ ਜੀ, ਬੇਈਮਾਨ ਹੈ, ਬੇਈਮਾਨ ਪਾਰਟੀ ਹੈ, ਝੂਠੀ ਪਾਰਟੀ ਹੈ, ਬਹੁਤ ਮਾੜੀ ਗੱਲ ਹੈ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅੱਜ ਐਲਾਨ ਹੋ ਜਾਣਾ, ਕਿਸ ਤਰ੍ਹਾਂ ਦੇਖਦੇ ਹੋ? ਜਿਹੜੇ ਹੈਗੇ ਆ ਤੁਹਾਡੇ ਅੱਗੇ ਕਿੰਨੇ ਕੁ ਲੱਗਦਾ ਵੀ ਕਿੰਨੀ ਕੁ ਚੋਣ?
ਦੇਖੋ, ਮੇਰਾ ਮੇਰਾ ਜਿਹੜਾ ਦਾਰੋਮਦਾਰ ਹੈ, ਸਾਰਾ ਕੰਮ ਹੈ ਜੀ, ਉਹ ਲੋਕਾਂ ਨੇ ਕੰਮ ਦੇਖ ਕੇ ਵੋਟਾਂ ਪਾਉਣੀਆਂ, ਤਾਂ ਮੈਨੂੰ ਕੋਈ ਚਿੰਤਾ ਨਹੀਂ ਜੀ। ਜੇ ਕਿਸੇ ਹੋਰ ਗੱਲ ਕਰਕੇ ਜੇ ਜੇ ਵੋਟਾਂ ਪਈਆਂ ਸ਼ਰਾਬ ਨੂੰ ਜਾਂ ਕਿਸੇ ਪੈਸੇ ਨੂੰ, ਫਿਰ ਮੈਂ ਕਹਿ ਨਹੀਂ ਸਕਦਾ, ਲੇਕਿਨ ਜੇ ਕੰਮ ਨੂੰ ਵੋਟਾਂ ਪਈਆਂ, ਤੁਸੀਂ ਪੱਤਰਕਾਰ ਹੋ, ਤੁਸੀਂ ਦੱਸ ਦਿਓ, ਪਿੰਡ ਦਾ ਕੋਈ ਬੰਦਾ ਕਹਿ ਦੇ ਕਿ ਪਹਿਲਾਂ ਕੋਈ ਮੰਤਰੀ ਇੱਦਾਂ ਕੰਮ ਕਰਦਾ ਸੀਗਾ, ਤਾਂ ਮੈਂ ਮੈਂ ਬਿਲਕੁਲ ਮੈਂ ਮੈਂ ਕਹਿੰਦਾ ਇਲੈਕਸ਼ਨ ਹੀ ਮੈਂ ਛੱਡ ਦਾਂਗੇ ਰਾਜਨੀਤੀ 'ਚ।